ਜਦੋਂ ਮੇਰੇ 'ਚ ਹਿੰਮਤ ਨਹੀਂ ਸੀ, ਮੈਂ ਇੱਕ ਪੈਰ ਵੀ ਹੋਰ ਨਹੀਂ ਸੀ ਪੱਟ ਸਕਦਾ, ਉੱਥੇ ਰੱਬ ਨੇ ਹੀ ਉਹਨੂੰ ਮੇਰੇ ਲਈ ਬਾਲਕਨੀ 'ਚ ਭੇਜਿਆ ਤੇ ਉਹ ਆ ਕੇ ਮੈਨੂੰ ਲੈ ਕੇ ਗਿਆ ਆਪਣੇ ਨੋਨ ਦੇ ਘਰੇ, ਜਿੱਥੋਂ ਅਸੀਂ ਅਗਾਂਹ ਹਸਪੀਟਲ ਲਈ ਜਾਣਾ ਸੀ। ਮੇਨ ਰੀਜ਼ਨ ਜਿਹਦੇ ਕਰਕੇ ਮੈਂ ਵੀਡੀਓ ਬਣਾਉਣ ਲੱਗਾ, ਮੇਰੀ ਤਾਂ ਜੱਦੋਜਹਿਦ ਚੱਲ ਰਹੀ ਸੀ ਸਿਰ 'ਚ ਪਾਣੀ ਪਾ ਪਾ ਕੇ ਕਿ ਮੈਂ ਆਪਦੇ ਆਪ ਨੂੰ ਫੇਂਟ ਹੋਣ ਤੋਂ ਬਚਾ ਲਾਂ, ਕਿ ਮੈਂ ਫੇਂਟ ਨਾ ਹੋ ਜਾਂ, ਪਾਸ ਆਊਟ ਨਾ ਹੋ ਜਾਂ। ਮੇਰੀ ਜੱਦੋਜਹਿਦ ਇਸ ਚੀਜ਼ ਨਾਲ ਚੱਲ ਰਹੀ ਸੀ, ਪਰ ਉਸ 1.5 ਕਿਲੋਮੀਟਰ ਤੱਕ ਹਸਪੀਟਲ ਜਾਣ ਦੇ ਵਿੱਚ ਹਜ਼ਾਰ ਟੋਆ ਆ। ਲੋਕ ਤੁਹਾਨੂੰ ਚੁਣ ਕੇ ਤੁਹਾਨੂੰ ਮੂਹਰੇ ਕਰਦੇ ਨੇ, ਤੁਸੀਂ ਮੁੜ ਕੇ ਗਾਇਬ ਹੋ ਜਾਂਦੇ ਹੋ, ਕੋਈ ਕੰਮ ਨਹੀਂ ਆ। ਸਾਲਾਂ ਹੋ ਸਕਦਾ ਕਿਸੇ ਰੋਡ ਦਾ ਕੋਈ ਰੌਲਾ ਹੋਵੇ, ਕੋਈ ਹੋਰ ਤੁਹਾਡੇ ਪਲਾਨ ਹੋਣ, ਪਰ ਸਾਲਾਂ ਬੱਧੀ ਥੋੜ੍ਹੀ ਟਾਈਮ ਲੱਗਦਾ ਹੁੰਦਾ। ਲੋਕ ਕਿੰਨੇ ਔਖੇ ਨੇ ਜਿਹੜੇ ਹੋਰ ਡੀਪ ਡੈਪਥ ਪਿੱਛੇ ਰਹਿੰਦੇ ਨੇ, ਉਹ ਕਿੰਨੇ ਔਖੇ ਨੇ। ਸਾਨੂੰ ਤਾਂ 1.5 ਕਿਲੋਮੀਟਰ ਜਾਣ ਨੂੰ ਮਸੀਂ ਮਸੀਂ ਅਸੀਂ, ਸਾਨੂੰ ਪਤਾ ਵੀ ਕਿੱਦਾਂ ਭਾਈ ਨੇ ਗੱਡੀ ਬਚਾਈ, ਡਿਵਾਈਡਰ ਟਪਾ ਕੇ, ਗਲਤ ਪਾਸੋਂ ਘੁਮਾ ਕੇ। ਬ్రో, ਇੱਕ ਇੱਕ ਸਾਹ ਦੀ ਗੇਮ ਬਣੀ ਪਈ ਸੀ ਵੀ ਕਿਤੇ ਕੋਈ ਭਾਣਾ ਨਾ ਵਰਤ ਜੇ, ਕੁਛ ਹੋ ਨਾ ਜਾਵੇ। ਜੋ ਵੀ ਹੋਇਆ ਮੇਰੀ ਜ਼ਿੰਦਗੀ 'ਚ, ਮੇਰੀਆਂ ਆਦਤਾਂ 'ਚ ਵੀ ਉਹ ਚੀਜ਼ ਚੇਂਜ ਜ਼ਰੂਰ ਲਿਆਊਗੀ ਡੈਫੀਨੇਟਲੀ। ਪਰ ਸਰਕਾਰ ਦਾ ਕੰਮ ਲੋਕਾਂ ਨੂੰ, ਬ్రో, ਮੂਹਰੇ ਤੁਸੀਂ ਲੱਗੇ ਹੋ, ਮੁੱਢਲੀਆਂ ਸਹੂਲਤਾਂ ਤਾਂ ਦੇ ਦਿਓ, ਮੁੱਢਲੀਆਂ ਚੀਜ਼ਾਂ ਤਾਂ ਦੇ ਦਿਓ ਜਿਹੜੀਆਂ ਜ਼ਰੂਰੀ ਆ। ਤੁਸੀਂ ਗਰਾਊਂਡਾਂ ਕਦੋਂ ਬਣਾ ਕੇ ਦੇਣੀਆਂ ਲੋਕਾਂ ਨੂੰ ਪਿੰਡਾਂ ਦੇ ਵਿੱਚ? ਤੁਸੀਂ ਸਹੂਲਤਾਂ ਹੋਰ ਪਾਰਕਾਂ ਦੀਆਂ ਸਹੂਲਤਾਂ ਕਦੋਂ ਲੋਕਾਂ ਨੂੰ ਦੇਣੀਆਂ? ਤੁਸੀਂ ਤਾਂ ਗਲੀਆਂ ਨਾਲੀਆਂ ਚੋਂ ਹੀ ਨਹੀਂ ਕੱਢਿਆ ਲੋਕਾਂ ਨੂੰ ਅਜੇ ਤੱਕ। ਇੱਕ ਗੱਲ ਹੋਰ ਦਿਮਾਗ 'ਚ ਬਿਠਾ ਲਿਓ ਕਿ ਇੱਥੇ ਕੋਈ ਇਹਨੂੰ ਪੋਲੀਟੀਕਲ ਪ੍ਰੋਪਗੈਂਡਾ ਨਾ ਸਮਝਿਓ। ਮੈਂ ਆਰਟਿਸਟਾਂ ਚੋਂ ਪਹਿਲਾ ਬੰਦਾ ਹੋਊਂਗਾ 2013 ਦੇ ਵਿੱਚ ਮੈਂ ਇਹਦੀ ਝਾੜੂ ਪੋਚਾ ਪਾਰਟੀ ਆ, ਜਿਹੜੀ ਵੀ ਪਾਰਟੀ ਆ, ਚਲ ਮੇਰੇ ਤੋਂ ਵੱਧ ਬੋਲ ਹੋ ਜਾਣਾ, ਆਈ ਅਪੋਲੋਜਾਈਜ਼। ਜਿਹੜੀ ਵੀ ਪਾਰਟੀ ਆ, ਮੈਂ 2013 'ਚ ਪਹਿਲਾ ਬੰਦਾ ਆ ਜਿਹਨੇ ਆਰਟਿਸਟਾਂ ਜਿਹਨੇ ਇਹਨੂੰ ਸਪੋਰਟ ਕੀਤਾ ਸੀ। ਸੋ ਇਹ ਗੱਲ ਦਿਮਾਗ 'ਚੋਂ ਕੱਢ ਦਿਓ ਕਿ ਕਿਸੇ ਕੋਈ ਸਕੀਮ ਨਾਲ ਮੈਂ ਵੀਡੀਓ ਇਹ ਪਾ ਰਿਹਾ ਜਾਂ ਕਿੱਦਾਂ। ਜ਼ਿੰਦਗੀ ਨਾਲ ਜੰਗ ਸੀ ਮੇਰੀ, ਤਾਂ ਮੈਨੂੰ ਇਹ ਚੀਜ਼ਾਂ ਗੁੱਸਾ ਚੜ੍ਹ ਰਿਹਾ। 1.5 ਕਿਲੋਮੀਟਰ ਤੱਕ ਹਸਪੀਟਲ ਜਾਣ ਨੂੰ ਇੰਨਾ ਸਾਨੂੰ ਟਾਈਮ ਲੱਗ ਗਿਆ, ਇੰਨੀ ਜੱਦੋਜਹਿਦ ਲੱਗ ਗਈ, ਮਸੀਂ ਅਸੀਂ ਪਹੁੰਚੇ ਹਾਂ। ਰੋਡ ਬਲਾਕ। ਇੱਕ ਦਿਨ ਮੈਂ ਇੱਦਾਂ ਹੀ ਉਸ ਸੇਮ ਰੋਡ 'ਤੇ ਲਾਂਡਰਾ ਦੇ ਮੈਂ ਵੇਖਿਆ, ਉੱਧਰੋਂ ਐਂਬੂਲੈਂਸ ਆ ਰਹੀ ਆ, ਇੱਧਰੋਂ ਪੁੱਠੀ ਸਾਈਡ ਤੋਂ ਟਰੱਕ ਖੜ੍ਹੇ ਨੇ, ਟਰੈਕਟਰ ਲੱਦ ਕੇ ਵੱਡੇ ਵੱਡੇ ਟ੍ਰੇਲਰ। ਉਹ ਵਿਚਾਰਾ ਐਂਬੂਲੈਂਸ ਵਾਲਾ, ਉਹ ਬੰਦਾ ਪਤਾ ਨਹੀਂ ਸੀਰੀਅਸ ਹੋਊਗਾ ਕੀ ਹੋਊਗਾ, ਉਹਦੀ ਸੇਮ ਸਿਚੁਏਸ਼ਨ ਮੇਰੇ ਨਾਲ ਕਾਂਡ ਗੱਲ ਹੋਇਆ। ਮੈਨੂੰ ਵਿੱਚ ਹੀ ਉਹਦਾ ਬੰਦੇ ਦਾ ਯਾਦ ਆਵੇ ਯਾਰ ਵੀ ਜਦੋਂ ਆਪਦੇ 'ਤੇ ਬੀਤਦੀ ਨਾ, ਉਦੋਂ ਪਤਾ ਲੱਗਦਾ। ਇਸ ਮੈਂ ਕਹਿੰਦਾ ਆਪਦੇ ਸੰਵਿਧਾਨ 'ਚ ਜਾਂ ਆਪਣੇ ਰੂਲਾਂ 'ਚ ਇਹ ਚੇਂਜ ਇੱਕ ਆਉਣਾ ਚਾਹੀਦਾ। ਕੋਈ ਵੀ ਕਿਸੇ ਪਾਰਟੀ ਦੇ ਅਸੀਂ ਖਿਲਾਫ ਨਹੀਂ ਹੈਗੇ, ਕਿਸੇ ਦੇ ਨਾਲ ਨਹੀਂ ਹੈਗੇ, ਅਸੀਂ ਕੰਮ ਦੇ ਨਾਲ ਆ ਅਤੇ ਕੰਮ ਦੇ ਖਿਲਾਫ ਆ। ਹੋਊਗਾ ਤਾਂ ਆਪਾਂ ਨਾਲ ਆ, ਨਹੀਂ ਹੋਊਗਾ ਤਾਂ ਆਪਾਂ ਖਿਲਾਫ ਆ। ਸਿੱਧਾ ਸਪਸ਼ਟ, ਜੋ ਕਿ ਬਣਦਾ ਵੀ ਇੱਦਾਂ। ਲੋਕ ਤੁਹਾਨੂੰ ਨੁਮਾਇੰਦਿਆਂ ਨੂੰ, ਤੁਹਾਨੂੰ ਰਿਪਰੈਜ਼ੈਂਟਰ ਨੂੰ ਮੂਹਰੇ ਚੁਣ ਕੇ ਭੇਜਦੇ ਨੇ, ਤੁਸੀਂ ਜੇ ਕੰਮ ਨਹੀਂ ਕਰਦੇ, ਨਵਾਂ ਰੂਲ ਇੱਕ ਬਣਨਾ ਚਾਹੀਦਾ, ਪਾਰਟੀ ਉਹਨੂੰ ਹੀ ਵੋਟਾਂ ਪਾਇਓ, ਉਹਨੂੰ ਜਿਤਾਇਓ ਜਿਹੜੀ ਇਸ ਰੂਲ ਨਾਲ ਆਊਗੀ।
ਐਫੀਡੇਵਿਟ 'ਤੇ ਸਾਈਨ ਕਰਨ ਜਿਹੜੇ ਵੀ ਨੁਮਾਇੰਦੇ ਹੋਣਗੇ, MLA ਹੋਣਗੇ, ਵੀ ਭਾਈ ਅਸੀਂ ਤੁਹਾਡੇ ਮੇਨ ਕੰਮ ਜਿਹੜੇ ਤੁਹਾਡੇ ਬਣਦੇ ਨੇ, ਤੁਹਾਡੀਆਂ ਆਹ ਟੁੱਟੀਆਂ ਸੜਕਾਂ, ਐਟਲੀਸਟ ਕੋਈ ਹੋਰ ਫੈਸਿਲਿਟੀ, ਕੋਈ ਪਾਣੀ ਦੀ ਫੈਸਿਲਿਟੀ ਜਾਂ ਕੁਛ ਹੋਰ, ਅਸੀਂ ਇਹ ਕਰਕੇ ਦੇਵਾਂਗੇ। ਜੇ ਅਸੀਂ ਨਹੀਂ ਕਰਕੇ ਦਿੰਦੇ, ਲੋਕ ਸਾਨੂੰ ਕਿਤੇ ਵੀ ਘੇਰ ਕੇ ਜੁੱਤੀਆਂ ਮਾਰਨ, ਸਾਡੇ ਜੁੱਤੀਆਂ ਦਾ ਹਾਰ ਪਾਉਣ। ਜਿਹੜਾ ਐਡਾ ਰਿਸਕ ਲੈਂਦਾ ਉਹਨੂੰ ਮੂਹਰੇ ਕਰੋ, ਕਿਉਂਕਿ ਇਹਨਾਂ ਨੇ ਗਰਾਂਟਾਂ ਵੀ ਤਾਂ ਖਾਣੀਆਂ ਹੀ ਆ, ਹੋਰ ਵੀ ਚੀਜ਼ਾਂ ਕਰਦੇ ਹੀ ਆ, ਫਿਰ ਇੰਨਾ ਰਿਸਕ ਵੀ ਲੈਣ ਇਹ। ਪੈਸੇ ਖਾਣ, ਜੋ ਕਰਨਾ ਕਰ, ਲੋਕਾਂ ਨੂੰ ਸਹੂਲਤਾਂ ਵੀ ਮਿਲਣ। ਮੈਂ ਇੱਥੇ ਵੀਡੀਓ ਬੰਦ ਕਰੂੰਗਾ, ਮੈਂ ਸ਼ਾਇਦ ਵੱਧ ਨਾ ਬੋਲ ਜਾਂ, ਕਿਉਂਕਿ ਬਹੁਤ ਜ਼ਿਆਦਾ ਗੁੱਸਾ ਆਇਆ। ਬਾਕੀ ਚੀਜ਼ਾਂ ਤਾਂ ਲੱਗੀ ਗਈਆਂ, ਰੋਡ ਟੁੱਟਾ, ਅਸੀਂ ਗਾਲਾਂ ਕੱਢਦੇ ਹੀ ਰਹੇ ਵੀ ਚੱਲ ਯਾਰ ਕਦੋਂ ਬਣੂ, ਕਦੋਂ ਬਣੂ। ਕੱਲ੍ਹ ਜ਼ਿੰਦਗੀ ਮੌਤ ਦਾ ਸਵਾਲ ਸੀ, ਤਾਂ ਚੀਜ਼ ਥੋੜ੍ਹੀ ਜਿਹੀ ਦਿਲ 'ਤੇ ਲੱਗ ਗਈ।